ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾਉਂਦੇ ਆ ਕਬੂਤਰਾਂ ਦਾ, ਰੋਜ਼ ਹੀ ਕਰਾਈਦਾ। ਆਏ ਉਰੇ ਆਪਾਂ ਹੂਟਰ ਸਿਸਟਮ ਲਾਉਣ ਸੀ ਬਾਈ ਦੇ ਘਰੇ, ਤੇ ਬਾਈ ਦਾ ਕੰਮ ਆ ਬੁਲਟਾਂ ਦਾ। ਠੀਕ ਆ ਜੀ। ਆਹ ਲਓ ਬਾਈ, ਬਾਈ ਹੁਣੀ ਬੁਲਟ ਮੋਡੀਫਾਈ ਕਰਕੇ ਵੇਚਦੇ ਆ, ਪੁੱਠੇ ਗੇਅਰਾਂ ਵਾਲੇ, ਸਿੱਧੇ ਗੇਅਰਾਂ ਵਾਲੇ, ਤੇ ਹਰ ਤਰ੍ਹਾਂ ਦੇ ਬੁਲਟ ਤਿਆਰ ਕਰਦੇ ਨੇ। ਉਰੇ ਲਾਇਆ ਬਾਈ ਆਪਾਂ ਹੂਟਰ ਸਿਸਟਮ, ਫੇਰ ਤੁਹਾਨੂੰ ਦੱਸ ਦਈਏ। ਠੀਕ ਆ ਜੀ। ਤੇ ਬਾਈ ਨੂੰ ਕਬੂਤਰਾਂ ਦਾ ਸ਼ੌਂਕ ਆ, ਕਬੂਤਰ ਵੀ ਰੱਖੇ ਹੋਏ ਆ, ਉੱਪਰ ਖੁੱਡੇ ਪਾਏ ਹੋਏ ਨੇ। ਠੀਕ ਆ ਜੀ। ਤੇ ਇੱਧਰ ਬਾਈ ਹੁਣਾਂ ਦੀ ਲਾਗੇ ਵਰਕਸ਼ਾਪ ਆ, ਤਿਆਰ ਕਰਦੇ ਨੇ ਆਪ, ਓਹਲਾ ਕੋਈ ਨਹੀਂ, ਤੇ ਪੂਰਾ ਜੈਨੂਅਨ ਕੰਮ ਆ ਬਾਈ ਹੁਣਾਂ ਦਾ। ਬਰਨਾਲੇ ਦੇ ਲਾਗੇ ਬਾਈ ਜੀ ਪਿੰਡ ਆ ਬਾਈ ਹੁਣਾਂ ਦਾ, ਟੱਲੇਵਾਲ ਪਿੰਡ ਆ ਬਾਈ। ਪੁਲ, ਟੱਲੇਵਾਲ ਪੁਲ ਸੁਣਿਆ ਹੋਊਗਾ, ਬਰਨਾਲੇ ਤੋਂ ਮੋਗੇ ਰੋਡ ਦੇ ਉੱਤੇ ਟੱਲੇਵਾਲ। ਤੇ ਇੱਥੇ ਬਾਈ ਹੁਣਾਂ ਨੇ ਵਰਕਸ਼ਾਪ ਬਣਾਈ ਹੋਈ ਆ ਨਾਲ ਹੀ, ਪੂਰਾ ਵਧੀਆ ਕੰਮ ਕਰਦੇ ਨੇ। ਜੇ ਕਿਸੇ ਭਰਾ ਨੇ ਬੁਲਟ ਖਰੀਦਣਾ ਹੋਵੇ, ਠੀਕ ਹੈ ਜੀ, ਤੇ ਖਰੀਦ ਸਕਦਾ ਆ। ਤੇ ਹਰ ਤਰ੍ਹਾਂ ਦੀ ਜਿਹੜੀ ਕੁਆਲਿਟੀ ਆ ਬਾਈ ਹੁਣਾਂ ਦੇ ਕੋਲ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ ਲਾਈਨਾਂ ਲਾਈਆਂ ਪਈਆਂ ਬੁਲਟਾਂ ਦੀਆਂ, ਤੇ ਪੂਰੇ ਜਿਹੜੇ ਹੈਗੇ ਆ ਮੋਡੀਫਾਈ ਕਰਦੇ ਨੇ, ਤੇ ਹਰ ਤਰ੍ਹਾਂ ਦਾ ਬੁਲਟ ਜਿਹੜਾ ਤੁਸੀਂ ਇੱਥੋਂ ਖਰੀਦ ਸਕਦੇ ਹੋ ਬਾਈ ਕੋਲ। ਤੇ ਬਾਕੀ ਬਾਈ ਦੇ ਕਬੂਤਰਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਦੇ ਆ ਥੋੜਾ ਜਿਹਾ। ਇੱਧਰ ਬਾਈ ਜੀ ਬਾਈ ਹੁਣਾਂ ਨੇ ਰੱਖੇ ਹੋਏ ਆ ਕਬੂਤਰ, ਕਾਫੀ ਤਰ੍ਹਾਂ ਦੇ ਆ, ਨਸਲਾਂ ਦੇ, ਲੱਕੇ ਵੀ ਆ, ਲੱਠੇ ਵੀ ਆ। ਤੇ ਬਾਈ ਤੁਹਾਨੂੰ ਦੱਸਦੇ ਆ, ਆਹ ਦੇਖੋ, ਇਹ ਹੈ ਸ਼ੌਂਕ ਵੀਰ ਦਾ। ਕਬੂਤਰਾਂ ਦੇ ਨਾਲ ਨਾਲ ਜਿਹੜਾ ਹੈ ਬਾਈ ਹੁਣਾਂ ਨੂੰ ਕਾਫੀ ਤਰ੍ਹਾਂ ਦਾ ਸ਼ੌਂਕ ਆ। ਬਾਈ ਹੁਣਾਂ ਨੇ ਮੁਰਗੇ ਵੀ ਰੱਖੇ ਹੋਏ ਆ, ਕਾਫੀ ਚੀਜ਼ਾਂ ਨੇ। ਤੇ ਖਾਨੇ ਜਿਹੜੇ ਮਿੱਟੀ ਦੇ ਬਣਾਏ ਹੋਏ ਆ ਬਹੁਤ ਸੋਹਣੇ ਵੀਰ ਨੇ, ਵਿੱਚ ਜਿਹੜੀ ਪਲਾਈ ਪਾ ਕੇ, ਇੱਟਾਂ ਲਾ ਕੇ ਤੇ ਫਿਰ ਬਣਾਏ ਹੋਏ ਨੇ ਖਾਨੇ। ਤੇ ਆਂਡੇ ਕਈਆਂ ਨੇ ਰੱਖੇ ਹੋਏ ਆ। ਸ਼ੌਂਕ ਵੀਰ ਦਾ ਬਹੁਤ ਵਧੀਆ ਲੱਗਾ, ਮੈਂ ਕਿਹਾ ਭਰਾਵਾਂ ਦੇ ਨਾਲ ਕਰਦੇ ਆ ਸ਼ੇਅਰ। ਬਾਈ ਦੀ ਇੱਕ ਮੁਰਗੀ ਨੇ ਬਾਈ ਬੱਚੇ ਵੀ ਕੱਢੇ ਹੋਏ ਆ। ਤੇ ਮੈਂ ਬਾਈ ਮੁਰਗੀਆਂ ਤਾਂ ਨਹੀਂ ਦਿਖਾਉਂਦਾ ਹੈਗਾ, ਆਪਣੇ ਚੈਨਲ ਤੇ ਆ ਜਾਂਦੀ ਸਟ੍ਰਾਈਕ। ਠੀਕ ਹੈ ਜੀ। ਤੇ ਮੈਂ ਕਿਹਾ ਆਪਾਂ ਕਬੂਤਰਾਂ ਦਾ ਸ਼ੌਂਕ ਕਰਾ ਦਿੰਨੇ ਆ। ਤੇ ਸਿਸਟਮ ਜਿਹੜਾ ਬਹੁਤ ਵਧੀਆ ਵੀਰ ਦਾ ਕਰਾ ਹੋਇਆ, ਹੂਟਰ ਸਿਸਟਮ ਜਿਹੜਾ ਆਪਾਂ ਬਾਈ ਸਾਰੇ ਲਾਤਾ, ਕਿਉਂਕਿ ਚੋਰੀ ਦਾ ਡਰ ਹੀ। ਵੀਰ ਕੋਲ ਕਬੂਤਰ ਹੋਰ ਵੀ ਨੇ, ਉੱਪਰ ਵੀ ਖੁੱਡੇ, ਚਾਰ ਖੁੱਡੇ ਉੱਪਰ ਨੇ ਵੀਰ ਦੇ। ਠੀਕ ਹੈ ਜੀ। ਤੇ ਮੈਂ ਕਿਹਾ ਭਰਾ ਨੂੰ ਆਪਾਂ ਕਰਾ ਦਈਏ ਸ਼ੌਂਕ। ਠੀਕ ਹੈ ਜੀ। ਇਹ ਉੱਪਰ ਬਣਾਏ ਨੇ ਖੁੱਡੇ ਵੀਰ ਹੁਣਾਂ ਨੇ ਵੀਰੇ, ਥੋੜੇ ਓਹਲੇ ਨੇ। ਠੀਕ ਹੈ ਜੀ। ਤੇ ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਣਾ ਬਾਈ। ਤੇ ਬਾਈ ਦਾ ਨੰਬਰ ਦੇ ਰਹੇ ਹਾਂ ਆਪਾਂ, ਠੀਕ ਹੈ ਜੀ, ਕਿਸੇ ਵੀ ਵੀਰ ਨੂੰ ਜ਼ਰੂਰਤ ਹੋਏ ਸੰਪਰਕ ਕਰ ਸਕਦਾ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।